ਹੁਣ ਇੱਕ ਵਾਰੀ ਫੇਰ Punjab ਦੀ ਜਵਾਨੀ ਤੇ ਕਿਸਾਨੀ ਆਪਣੀਆਂ ਮੰਗਾਂ ਲਈ, ਆਪਣੇ ਹੱਕਾਂ ਲਈ ਸੜਕਾਂ ਤੇ ਉਤਰ ਆਈ ਆ। ਰੇਲਾਂ ਰੋਕੀਆਂ ਜਾ ਰਹੀਆਂ ਨੇ, ਧਰਨੇ ਲੱਗ ਰਹੇ ਨੇ ਤੇ ਹੋਰ ਵੀ ਕਈ ਤਰ੍ਹਾਂ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੰਜ ਲੱਗ ਰਿਹਾ ਕਿ ਪੂਰਾ Punjab ਆਪਣੇ ਹੱਕਾਂ ਲਈ ਇੱਕ ਵਾਰ ਫੇਰ ਉੱਠ ਖੜਾ ਹੋਇਆ। ਪਰ ਜਿਹੜੀਆਂ ਮੰਗਾਂ ਅੱਜ Punjab ਦੇ ਜਵਾਨ ਤੇ ਕਿਸਾਨ ਮੰਗ ਰਹੇ ਨੇ, ਇਹੀ ਮੰਗਾਂ ਅੱਜ ਤੋਂ ਕੁਝ ਸਾਲ ਪਹਿਲਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ anandpur sahib ਦੇ ਮਤੇ ਦੇ ਰੂਪ ਵਿੱਚ ਸਰਕਾਰ ਕੋਲੋਂ ਮੰਗੀਆਂ ਸੀ। ਪਰ ਉਸ ਟਾਈਮ ਇਸ ਮਤੇ ਦੇ ਕਾਰਨ ਸੰਤ ਜਰਨੈਲ ਸਿੰਘ ਜੀ ਨੂੰ ਅੱਤਵਾਦੀ ਤੇ ਵੱਖਵਾਦੀ ਕਿਹਾ ਗਿਆ ਤੇ ਇਸੇ ਮਤੇ ਨੂੰ ਆਧਾਰ ਬਣਾ ਕੇ ਸਰਕਾਰਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਅਟੈਕ ਕੀਤਾ ਗਿਆ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸੇ ਮਤੇ ਬਾਰੇ ਗੱਲ ਕਰਾਂਗੇ ਕਿ ਇਸ anandpur sahib ਦੇ ਮਤੇ ਵਿੱਚ ਕੀ ਕੀ ਮੰਗਾਂ ਸੀ, ਜਿਸ ਕਾਰਨ ਸੰਤ ਜਰਨੈਲ ਸਿੰਘ ਜੀ ਦੀ ਸ਼ਹੀਦੀ ਹੋਈ ਤੇ ਸ੍ਰੀ ਦਰਬਾਰ ਸਾਹਿਬ ਉੱਤੇ ਅਟੈਕ ਕੀਤਾ ਗਿਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਇਸ ਮਤੇ ਨੂੰ ਸ੍ਰੀ anandpur sahib ਦਾ ਮਤਾ ਕਿਉਂ ਕਿਹਾ ਜਾਂਦਾ। ਸਰਦਾਰ ਕਪੂਰ ਸਿੰਘ ਜੀ ਵੱਲੋਂ ਲਿਖੇ ਇਸ ਮਤੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ 1972 ਵਿੱਚ ਖਾਲਸੇ ਦੀ ਜਨਮ ਭੂਮੀ ਸ੍ਰੀ anandpur sahib ਵਿਖੇ ਪਾਸ ਕੀਤਾ ਸੀ। ਇਸ ਕਰਕੇ ਇਸ ਮਤੇ ਨੂੰ ਸ੍ਰੀ anandpur sahib ਦਾ ਮਤਾ ਕਿਹਾ ਜਾਂਦਾ। ਸੋ ਹੁਣ ਆਪਾਂ ਗੱਲ ਕਰੀਏ ਕਿ ਇਸ ਮਤੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਸੀ, ਤਾਂ ਉਹਨਾਂ ਵਿੱਚੋਂ ਸਭ ਤੋਂ ਪਹਿਲੀ ਮੰਗ ਆ ਜਿਹੜੀ ਉਹ ਸੀ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਿੱਚ 94% ਸ਼ਹੀਦੀਆਂ ਦਿੱਤੀਆਂ। ਇਸ ਗੱਲ ਦੇ ਆਧਾਰ ਤੇ ਸਿੱਖਾਂ ਨੂੰ ਕੈਨੇਡਾ, ਅਮਰੀਕਾ ਵਾਂਗ Punjab ਵਿੱਚ ਖੁਦ ਮੁਖਤਿਆਰੀ ਦਿੱਤੀ ਜਾਵੇ। ਤੇ ਦੂਜੀ ਮੰਗ ਇਹ ਸੀ ਕਿ Punjab ਵਿੱਚੋਂ ਲੰਘਦੇ ਦਰਿਆਵਾਂ ਤੇ ਇੰਟਰਨੈਸ਼ਨਲ ਕਾਨੂੰਨ ਅਨੁਸਾਰ ਪਾਣੀਆਂ ਤੇ ਕਬਜ਼ੇ ਦਾ ਹੱਕ ਪਹਿਲਾਂ Punjab ਦਾ ਹੋਣਾ ਚਾਹੀਦਾ। ਤੇ ਤੀਜੀ ਮੰਗ ਇਹ ਸੀ ਕਿ ਹਿੰਦੂਆਂ ਦੇ ਚਾਰ ਧਾਰਮਿਕ ਸਥਾਨ ਪਵਿੱਤਰ ਸਥਾਨ ਐਲਾਨੇ ਗਏ ਨੇ, ਜਿੱਥੇ ਮੀਟ, ਆਂਡਾ, ਸ਼ਰਾਬ ਜਾਂ ਕੋਈ ਹੋਰ ਤੰਬਾਕੂ ਦੀ ਵਸਤੂ ਨਹੀਂ ਵਰਤ ਸਕਦੇ। ਇਸੇ ਤਰ੍ਹਾਂ ਅੰਮ੍ਰਿਤਸਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਾ ਸਥਾਨ ਐਲਾਨਿਆ ਜਾਵੇ। ਚੌਥੀ ਮੰਗ ਸੀ ਕਿ ਦੇਸ਼ ਦੇ ਕਰੰਸੀ ਨੋਟਾਂ ਤੇ 1947 ਤੋਂ ਪਹਿਲਾਂ ਸ਼ਹੀਦ ਹੋਣ ਵਾਲੇ ਸ਼ਹੀਦਾਂ ਦੀਆਂ ਫੋਟੋਆਂ ਲਾਈਆਂ ਜਾਣ, ਜੋ ਕਿ ਹੁਣ ਸਿਰਫ ਮਹਾਤਮਾ ਗਾਂਧੀ ਦੀ ਫੋਟੋ ਲੱਗਦੀ ਆ। ਪੰਜਵੀਂ ਮੰਗ ਸੀ ਕਿ Punjab ਵਿੱਚ ਪੈਦਾ ਹੋਣ ਵਾਲੀਆਂ ਫਸਲਾਂ ਦਾ ਮੁੱਲ Punjab ਸਰਕਾਰ ਤੈਅ ਕਰੇਗੀ, ਤਾਂ ਜੋ ਕੇਂਦਰ ਸਰਕਾਰ ਆਪਣੀ ਮਨਮਰਜ਼ੀ ਅਨੁਸਾਰ Punjab ਵਿੱਚੋਂ ਫਸਲਾਂ ਨਾ ਖਰੀਦ ਸਕੇ। ਛੇਵੀਂ ਮੰਗ ਸੀ ਕਿ ਹਿੰਦੂਆਂ ਦੇ ਚਾਰ ਵੱਡੇ ਧਾਮਾਂ ਤੇ ਆਕਾਸ਼ਵਾਣੀ ਟਰਾਂਸਮੀਟਰ 24 ਘੰਟੇ ਚੱਲਦੇ ਨੇ, ਸੋ ਇਸੇ ਤਰ੍ਹਾਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵੀ ਇਹ ਟਰਾਂਸਮੀਟਰ ਲਾਏ ਜਾਣ ਤੇ ਇਸ ਦਾ ਖਰਚਾ ਵੀ ਸਿੱਖ ਦੇਣਗੇ। ਸੱਤਵੀਂ ਮੰਗ ਸੀ ਕਿ ਜੋ 1947 ਤੋਂ ਪਹਿਲਾਂ ਅੰਗਰੇਜ਼ਾਂ ਦੇ ਰਾਜ ਸਮੇਂ ਕੋਈ ਵੀ ਪੰਜਾਬੀ ਫਾਂਸੀ ਤੇ ਚੜ੍ਹਿਆ, ਉਸ ਦੀ ਸ਼ਹੀਦੀ ਵਾਲੇ ਦਿਨ ਉਸ ਦੇ ਇਲਾਕੇ ਵਿੱਚ ਫੰਡ ਵੰਡੇ ਜਾਣ। ਅੱਠਵੀਂ ਮੰਗ ਸੀ ਕਿ ਸਰਕਾਰੀ ਤੌਰ ਤੇ ਸਮਾਰੋਹ ਕੀਤੇ ਜਾਣ ਤਾਂ ਜੋ ਸ਼ਹੀਦ ਦੀ ਸ਼ਹੀਦੀ ਦਾ ਮਾਣ ਇਲਾਕੇ ਵਿੱਚ ਬਰਕਰਾਰ ਰਹੇ। ਨੌਵੀਂ ਮੰਗ ਸੀ ਕਿ ਚੰਡੀਗੜ੍ਹ ਸਮੇਤ ਪੰਜਾਬੀ ਬੋਲਦੇ ਇਲਾਕੇ Punjab ਨੂੰ ਵਾਪਸ ਦਿੱਤੇ ਜਾਣ। 10ਵੀਂ ਮੰਗ ਸੀ ਕਿ BA ਜਾਂ MA ਜਾਂ ਇਸ ਤੋਂ ਵੱਧ ਪੜ੍ਹਾਈ ਕਰਨ ਵਾਲੇ ਨੂੰ ਜਿੰਨਾ ਟਾਈਮ ਨੌਕਰੀ ਨਹੀਂ ਮਿਲਦੀ, ਓਨਾ ਟਾਈਮ ਗੁਜ਼ਾਰੇ ਜੋਗਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ, ਤਾਂ ਕਿ Punjab ਦੇ ਲੋਕਾਂ ਵਿੱਚ ਪੜ੍ਹਾਈ ਦਾ ਉਤਸ਼ਾਹ ਬਣੇ। 11ਵੀਂ ਮੰਗ ਸੀ ਕਿ ਸਿੱਖ ਗੁਰੂਆਂ ਦੇ ਖਿਲਾਫ ਬੋਲਣ ਵਾਲੇ ਡੇਰਿਆਂ ਨੂੰ ਕੇਂਦਰ ਸਰਕਾਰ ਕਦੇ ਵੀ ਕੋਈ ਵੀ ਆਗਿਆ ਨਾ ਦੇਵੇ। 12ਵੀਂ ਮੰਗ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਵੇ, ਕਿਉਂਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ 11ਵੇਂ ਗੁਰੂ ਮੰਨਦੇ ਹਾਂ।
13ਵੀਂ ਮੰਗ ਸੀ ਕਿ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਗਰੀਬ ਦੁਕਾਨਦਾਰ, ਜੋ ਜ਼ਿਆਦਾਤਰ ਹਿੰਦੂ ਨੇ, ਉਹਨਾਂ ਦਾ ਚੁੰਗੀ ਅਤੇ ਟੈਕਸ ਮਾਫ ਕੀਤਾ ਜਾਵੇ। 14ਵੀਂ ਮੰਗ ਸੀ ਕਿ ਬਾਹਰਲੇ ਮੁਲਕਾਂ ਵਾਲੇ ਪੰਜਾਬੀ, ਜੋ ਜ਼ਿਆਦਾਤਰ ਅਮੀਰ ਨੇ, ਉਹਨਾਂ ਨੂੰ ਪੰਜਾਬ ਤੇ ਪੈਸਾ ਲਾਉਣ ਲਈ ਉਤਸ਼ਾਹਿਤ ਕੀਤਾ ਜਾਵੇ ਅਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਹੂਲਤਾਂ ਤੇ ਸੁਰੱਖਿਆ ਮੁਹੱਈਆ ਕਰਾਈ ਜਾਵੇ। 15ਵੀਂ ਮੰਗ ਸੀ ਕਿ ਹਥਿਆਰ ਬਣਾਉਣ ਦਾ ਲਾਇਸੈਂਸ ਸੌਖਾ ਕੀਤਾ ਜਾਵੇ ਤੇ ਚੰਗੀ ਪੜ੍ਹਾਈ ਕਰਨ ਵਾਲਿਆਂ ਨੂੰ ਵਜ਼ੀਫੇ ਦਿੱਤੇ ਜਾਣ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਖੇਡਾਂ ਵਾਸਤੇ ਵੱਡੇ ਇਨਾਮ ਰੱਖੇ ਜਾਣ। 16ਵੀਂ ਮੰਗ ਸੀ ਕਿ ਪੰਜਾਬ ਦੇ ਡੋਡੇ ਤੇ ਅਫੀਮ ਖਾਣ ਵਾਲਿਆਂ ਦੇ ਲਾਇਸੈਂਸ ਬਣਾਏ ਜਾਣ, ਤਾਂ ਜੋ ਪੰਜਾਬ ਦੀ ਨਵੀਂ ਪਨੀਰੀ ਨੂੰ ਇਹਨਾਂ ਨਸ਼ਿਆਂ ਤੋਂ ਬਚਾਇਆ ਜਾ ਸਕੇ। 17ਵੀਂ ਮੰਗ ਸੀ ਕਿ ਪੁਲਿਸ ਦੀਆਂ ਤਾਕਤਾਂ ਘਟਾਈਆਂ ਜਾਣ। 18ਵੀਂ ਮੰਗ ਸੀ ਕਿ ਔਰਤਾਂ ਨੂੰ ਕਿਸੇ ਵੀ ਦੋਸ਼ ਵਿੱਚ ਫੜੇ ਜਾਣ ਤੋਂ ਪਹਿਲਾਂ ਥਾਣਿਆਂ ਵਿੱਚ ਨਹੀਂ ਰੱਖਿਆ ਜਾ ਸਕਦਾ। ਹੁਣ ਧਿਆਨ ਨਾਲ ਦੇਖੀਏ ਤਾਂ ਇਹ ਮੰਗਾਂ ਅੱਤਵਾਦ ਜਾਂ ਵੱਖਵਾਦ ਤਾਂ ਬਿਲਕੁਲ ਵੀ ਨਹੀਂ, ਸਿਰਫ ਤਿੰਨ ਚਾਰ ਹੀ ਮੰਗਾਂ ਨੇ ਜੋ ਸਿਰਫ ਸਿੱਖ ਧਰਮ ਨਾਲ ਸੰਬੰਧਿਤ ਨੇ ਤੇ ਇਹਨਾਂ ਨਾਲ ਕਿਸੇ ਨੂੰ ਕੋਈ ਖਤਰਾ ਵੀ ਨਹੀਂ, ਤੇ ਬਾਕੀ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਪੰਜਾਬ ਦੀਆਂ ਸਰਬ ਸਾਂਝੀਆਂ ਮੰਗਾਂ ਨੇ। ਜੇ ਇਹ ਮੰਗਾਂ ਪੂਰੀਆਂ ਹੋ ਜਾਂਦੀਆਂ ਤਾਂ ਪੰਜਾਬ ਦੇ ਜਵਾਨਾਂ ਤੇ ਕਿਸਾਨਾਂ ਨੂੰ ਸੜਕਾਂ ਤੇ ਨਾ ਰੁਲਣਾ ਪੈਂਦਾ ਤੇ ਨਾ ਹੀ ਨੌਜਵਾਨਾਂ ਨੂੰ ਬਾਹਰਲੇ ਮੁਲਕਾਂ ਵਿੱਚ ਧੱਕੇ ਖਾਣੇ ਪੈਂਦੇ ਤੇ ਨਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਸੀ ਤੇ ਨਾ ਹੀ ਧੀਆਂ ਭੈਣਾਂ ਦੀ ਬੇਪਤੀ ਹੋਣੀ ਸੀ ਤੇ ਨਾ ਹੀ ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਰੁਲਦੀ ਤੇ ਨਾ ਹੀ ਪੰਜਾਬ ਵਿੱਚ ਪਖੰਡੀ ਸਾਧਾਂ ਦਾ ਬੋਲਬਾਲਾ ਹੋਣਾ ਸੀ। ਪਰ ਇਹਨਾਂ ਸਾਰੀਆਂ ਮੰਗਾਂ ਨੂੰ ਅੱਤਵਾਦ ਤੇ ਵੱਖਵਾਦ ਕਹਿ ਕੇ ਸਿੱਖਾਂ ਨੂੰ ਮਾਰਿਆ ਗਿਆ ਤੇ ਝੂਠੇ ਮੁਕਾਬਲੇ ਬਣਾਏ ਗਏ। ਸੋ ਇਸ ਵੀਡੀਓ ਵਿੱਚ ਅਸੀਂ ਸ੍ਰੀ anandpur sahib ਦੇ ਮਤੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਅੱਜ ਦੀ ਨਵੀਂ ਪੀੜ੍ਹੀ ਨੂੰ ਸ੍ਰੀ anandpur sahib ਦੇ ਮਤੇ ਬਾਰੇ ਪਤਾ ਲੱਗ ਸਕੇ।